ਉਹ ਗੱਡੀ ਨੂੰ ਠੀਕ ਆ ਨਾ, ਇੱਧਰ ਆ ਜਾਓ। ਪਤਾ ਕੀ ਗੱਲ ਆ, ਇਹ ਟੇਢੀ ਖੜੀ ਆ, ਜੇ ਕਿਸੇ ਦੇ ਉੱਤੇ ਕਿਸੇ ਨੂੰ ਗੱਲਬਾਤ ਹੋ ਗਈ ਫਿਰ
ਬਾਕੀ ਨੇ, ਪਰ ਫਿਲਹਾਲ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਜਿਸ ਦਾ
ਆ ਚੱਲੀਏ।
ਕੋਈ ਹੈ ਤਾਂ ਨਹੀਂ ਵਿੱਚ?
ਨਾ ਨਾ, ਵਿੱਚ ਤਾਂ ਹੈ ਨਹੀਂ ਕੋਈ।
ਲੱਗੀ
ਇੱਕ ਅੱਡੇ ਤੇ ਸਵਾਰੀ ਲਾ ਕੇ ਗਈ ਹੈ ਡਰਾਈਵਰ।
ਐਕਚੁਅਲ ਪਤਾ ਕੀ ਹੈ ਵੀਰੇ?
ਕਰਨਾ ਮੈਂ ਸਹੀ ਤਰੀਕੇ ਨਾਲ।
ਬਹੁਤ ਬੁਰਾ ਹਾਲ ਹੈ ਜੀ, ਉੱਥੇ ਮਸਾਂ ਸਮਾਨ ਅਸੀਂ ਬੈਕ ਕਰਦਾ।
ਅਵਤਾਰ, ਅਵਤਾਰ, ਦੇ ਦਿਓ ਐਨੀ ਕੋਲ ਉਹ ਪਰਸ ਖੋ ਗਿਆ ਵਿਚਾਰਾ।
ਇਹਨੂੰ ਮਾਤਾ ਨੂੰ
108 ਬਸ ਉਹ ਆਉਂਦੇ ਨੇ ਮੁੰਡੇ, ਉਹਨਾਂ ਨੇ 108 ਤੇ ਫੋਨ ਕੀਤਾ ਨਾ। You have wallet? You need a money. Obviously, I will refer you to some tertiary centers. You need money there. So he is
ਆ ਗੱਡੀ ਅੱਗੇ ਆਊ।
ਨਾ ਨਾ, ਆ ਰਹੀਆਂ ਨੇ ਵੀਰੇ ਹੋਰ।
ਐਂਬੂਲੈਂਸਾਂ ਦੋ ਤਿੰਨ ਆ ਰਹੀਆਂ ਹੋਰ, ਪਰ ਭੇਜ ਦਿਓ ਜੀ, ਭੇਜਾਂ ਦੀ ਯਾਰ।
ਗੱਡੀ ਕਿੱਥੇ ਹੈ? ਲਾ ਮਾੜਾ ਜਿਹਾ ਡਰਾਈਵਰ ਨੂੰ ਬੁਲਾ। ਦੇਖੀ, ਜਿੰਨੀ ਐਂਬੂਲੈਂਸ ਹੈਗੀ ਉਹਨੇ ਸਾਰੀਆਂ ਭੇਜ ਦੇ। ਪੇਮੈਂਟ ਤੈਨੂੰ ਕੱਲ ਨੂੰ ਸਵੇਰੇ ਮਿਲ ਜੂਗੀ। ਜਿੰਨੇ ਗੇੜੇ ਲਾਉਣੇ ਨੇ ਲਾ ਲੈ। ਮਾੜਾ ਜਿਹਾ ਛੇਤੀ ਭੇਜ, ਮੈਂ ਹੁਣੀ ਪੇਸ਼ੈਂਟ ਸ਼ਿਫਟ ਕਰਨਾ ਨੇ। ਕਿਹਨਾਂ ਦੇ ਲੱਤਾਂ ਮੁੜ ਕੇ ਦਿਖਾਓ। ਆ ਨਹੀਂ ਮੁੜਦੀ। ਗੋਡਾ ਗੁੱਡਾ ਖੁੱਲਿਆ। ਮੁੜ ਜਮੀ ਨਹੀਂ ਮੁੜਦਾ। ਜਮਾ ਸਿੱਧੀ ਕਰੀ, ਲੱਤ ਉੱਤੇ ਚੱਕੀ, ਚੱਕ ਲੱਤ ਬਿਨਾਂ ਗੋਡਾ ਮੁੜੇ। ਇਹਨਾਂ ਦੋਵਾਂ ਨੇ ਸਪਲਿੰਟ ਉਹ ਲਾ ਦੋ, ਡ੍ਰਿਪ ਲਾ ਦੋ ਦੋਵਾਂ ਦੇ, ਦੋ ਡ੍ਰਿਪ ਲਾ। ਠੀਕ ਹੈ ਨਾ? ਤੂੰ ਇੱਕ ਵਾਰੀ ਛੇਤੀ ਭੇਜ ਮੜਾ, ਐਂਬੂਲੈਂਸ ਭੇਜ, ਮੈਂ ਸ਼ਿਫਟ ਕਰਾਉਣੇ ਨੇ ਮਰੀਜ਼ ਨੂੰ। ਕੋਈ ਛਾਤੀ ਪੇਟ ਤੇ ਦਰਦ।
ਮੈਂ ਬੱਸ ਦੇਖ ਕੇ ਆਇਆ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਜਸਵੰਤ ਸਿੰਘ।
ਕਿਵੇਂ ਹਾਦਸਾ ਕੀ ਹੋਇਆ ਸੀ? ਤੁਸੀਂ ਉੱਥੇ ਜਾ ਕੇ ਵੀ ਆਏ ਹੋ, ਕੀ ਕੀ ਲੱਗਦਾ?
ਉੱਥੇ ਕੋਈ ਚੀਜ਼ ਮੂਹਰੇ ਆਈ ਆ ਉਹਦੇ ਬੱਸ ਵਾਲੇ ਡਰਾਈਵਰ ਤੋਂ, ਬੱਸ ਉਹਦੇ ਵਿੱਚ ਇੱਕ ਲਖਤ ਪਲਟ ਗਈ, ਉਹਨੂੰ ਬਚਾਉਂਦਾ ਬਚਾਉਂਦਾ।
ਤਾਂ ਕਿੰਨੇ ਕੁ ਮਰੀਜ਼ ਲੱਗਦੇ ਨੇ ਜ਼ਖਮੀ?
ਉਹੀ ਤਾਂ ਮਰੀਜ਼ ਹੋਣੇ 25 30, 30 ਤੋਂ ਜ਼ਿਆਦਾ ਹੋਣੇ, ਖਾਸੇ ਫੱਟੜ ਹੋਏ ਪਏ ਨੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ।
ਬੜਾ ਭਿਆਨਕ ਹਾਦਸਾ ਸੀ ਕਹਿ ਸਕਦੇ।
ਬਹੁਤ ਭਿਆਨਕ ਹੈ।
ਤਾਂ ਇੱਕ ਪਰਮਾਤਮਾ ਨੇ ਬਚਾ ਲਿਆ ਸੀ ਕਹਿ ਸਕਦੇ।
ਹਾਂ, ਬਚਾਏ ਪਰਮਾਤਮਾ ਨੇ, ਇਹ ਤਾਂ ਨਹੀਂ ਬਾਹਲਾ ਕੰਮ ਖਰਾਬ ਹੈ। ਦਾ ਕਹਿੰਦੇ ਵੀ ਮੇਰੇ ਭਰਾ ਦੇ ਸੱਟਾਂ ਲੱਗੀਆਂ।
ਕਿੱਥੇ ਇਹਦਾ ਸੀਗਾ ਉਹ?
ਉਹ ਬਾਲਦ ਪਿੰਡ ਦੇ ਉਸ ਕੋਲ ਹੈ, ਹਣੀ ਢਾਬੇ ਕੋਲ ਦੇ ਪਰ ਦੂਈ ਸਾਈਡ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਐਕਸੀਡੈਂਟ ਹੋਇਆ।
ਤਾਂ ਫਿਰ ਤੁਸੀਂ ਤਾਂ ਹੀ ਹਸਪਤਾਲ?
ਤਾਂ ਹੀ ਫਿਰ ਅਸੀਂ ਹਸਪੀਟਲ ਤੱਕ ਆਏ।
ਹਾਂਜੀ, ਕੀ ਨਾਮ ਹੈ ਜੀ?
ਇੰਦਰਜੀਤ ਸਿੰਘ, ਪਿੰਡ ਸਕਰੌਦੀ।
ਸਰ, ਕੀ ਮਾਮਲਾ ਹੋਇਆ ਸੀ? ਠੀਕ ਹੈ ਜੀ।
ਅਸੀਂ ਉੱਥੋਂ ਆ ਰਹੇ ਤੇ ਮਗਰੋਂ ਮਗਰ ਆ ਰਹੀ ਸੀ ਗੱਡੀ ਸਾਡੀ।
ਠੀਕ ਹੈ, ਕਿੱਥੇ ਐਕਸੀਡੈਂਟ ਹੋਇਆ ਸੀ?
ਇਹ ਇੱਥੇ ਹੋਇਆ ਆਪਣੇ ਹਨੀ ਢਾਬੇ ਦੇ ਸਾਹਮਣੇ। ਹਾਂ ਬਲਦ।
ਕਿੱਦਾਂ ਹੋਇਆ ਸਰ?
ਹਾਂਜੀ।
ਕਿੱਦਾਂ ਹੋਇਆ ਸਰ?
ਇਹ ਕਹਿੰਦੇ ਨੇ, ਕਹਿੰਦੇ ਟੈਂਪੂ ਆਇਆ ਸੀ ਪਿੱਛੇ ਤੇ ਥੋੜ੍ਹੇ ਜਿਹੇ, ਕਹਿੰਦੇ ਟੈਂਪੂ ਤੋਂ ਕੋਈ ਓਵਰਟੇਕ ਕਰਦੇ ਖਾਨੀ ਟੈਂਪੂ ਓਵਰਟੇਕ ਕਰਕੇ ਆ, ਪਤਾ ਨਹੀਂ ਕਿਵੇਂ ਹੋਇਆ। ਸਾਡੇ ਆਉਂਦੇ ਨੂੰ ਤਾਂ ਪਲਟ ਗਈ ਤੀ ਬੱਸ, ਟੇਢੀ ਹੋ ਗਈ ਤੀ। ਉੱਥੇ ਨੌਜਵਾਨ ਖੜ੍ਹੇ ਤੇ ਢਾਬੇ 'ਤੇ, ਉਹ ਆ ਗਏ ਫਟਾਫਟ ਸਾਰੇ। ਉਹਨਾਂ ਨੇ ਆ ਕੇ ਫਿਰ ਸੀਸੇ ਭੰਨ ਭੰਨ ਕੇ ਵਿੱਚੋਂ ਹਾਏ ਕਰਲਾਪ ਹੋ ਰਿਹਾ ਸੀ, ਬਹੁਤ ਰੌਲਾ ਪੈ ਰਿਹਾ ਸੀ ਬੱਸ। ਉਹਨਾਂ ਨੇ ਬਹੁਤ ਖਿੱਚ ਖਿੱਚ ਕੇ ਨੌਜਵਾਨਾਂ ਨੇ ਕੱਢੇ। ਫਿਰ ਪਾਣੀ ਦੀਆਂ ਬੋਤਲਾਂ ਲਿਆਂਦੀਆਂ, ਪਾਣੀ ਕੁਛ ਹੋਟਲ 'ਤੇ ਪਹੁੰਚਾਏ। ਫਿਰ ਇੰਨੇ ਗੱਡੀਆਂ ਆ ਗਈਆਂ, ਐਂਬੂਲੈਂਸ ਆ ਗਈਆਂ।
ਸਰ, ਕਿੰਨੇ ਕੁ ਹਾਦਸੇ 'ਚ ਲੱਗਦੇ ਨੇ ਵੀ ਜਿਹੜੇ ਜ਼ਖਮੀ ਹੋਏ ਸੀ?
15-20 ਹੈਗੇ ਨੇ ਬੰਦੇ ਜਿਹੜੇ ਜ਼ਖਮੀ ਨੇ।
ਤਾਂ ਸਾਰੇ ਭਵਾਨੀਗੜ੍ਹ ਰੈਫਰ ਕੀਤੇ ਨੇ ਜਾਂ ਫਿਰ ਪਟਿਆਲਾ ਦੇ?
ਇਹਨੇ ਪਟਿਆਲੇ ਵੀ ਭੇਜਤੇ, ਪਟਿਆਲੇ ਭੇਜਤੇ ਕੁਛ।
ਤਾਂ ਸਰ, ਕੀ ਕਾਰਨ ਕੀ ਲੱਗਦਾ ਕਿ ਬੱਸ ਭੱਜੀ ਹੋਈ ਸੀ ਜਾਂ ਫਿਰ
ਇਹ ਨਹੀਂ ਪਤਾ ਲੱਗਿਆ ਵੀ ਕੀ ਕਹਿੰਦੇ। ਸਾਡੇ ਆਉਂਦੇ ਨੂੰ ਤਾਂ ਉਲਟ ਗਈ ਸੀ, ਅਸੀਂ ਥੋੜ੍ਹਾ ਜਿਹਾ ਪਿੱਛੇ ਸੀ, ਗੱਡੀ 'ਚ ਆ ਰਹੇ ਸੀ। ਜਦੋਂ ਅਸੀਂ ਦੇਖਿਆ ਆ ਕੇ ਉੱਥੇ ਐਂ ਹੋ ਰਿਹਾ ਸੀ, ਆਹ ਵਾਕਾ ਹੋਇਆ।
ਪਰ
ਬਾਈ, ਕੀ ਨਾਮ ਹੈ?
ਤਰਨਜੀਤ ਸਿੰਘ ਵੀਰੇ।
ਕਿੱਥੇ ਰਹਿਣ ਵਾਲੇ ਹੋ?
ਸੰਗਰੂਰ ਦੇ।
ਵੀਰੇ, ਕੀ ਹਾਦਸਾ ਹੋਇਆ ਸੀ ਕੱਲ੍ਹ?
ਇਹ ਵੀਰੇ ਆ ਰਹੀ ਸੀਗੀ ਬੱਸ, 100 120 ਦੀ ਸਪੀਡ ਤੇ ਹੋਣੀ ਤਕਰੀਬਨ। ਪਤਾ ਨਹੀਂ ਅਚਾਨਕ ਇੱਕਦਮ ਕੀ ਹੋਇਆ ਡਰਾਈਵਰ ਨੂੰ, ਟੂਲਾ ਆਇਆ, ਪਤਾ ਨਹੀਂ ਕੀ ਆਇਆ, ਬੱਸ ਉੱਧਰ ਗਈ ਦੀ ਪਤਾ ਲੱਗਿਆ। ਉਸ ਤੋਂ ਬਾਅਦ ਬੱਸ ਜਮੀ ਟੇਢੀ ਹੋ ਗਈ। ਸ਼ੀਸ਼ੇ ਵਿੱਚ ਦੀ ਮੈਂ ਬਾਹਰ, ਮੁੰਡਾ ਦੂਸਰਾ ਦੀ ਨਾਲ, ਉਹ ਟਾਕੀ ਵਾਲੀ ਸਾਈਡ ਤੀ, ਉਹ ਵਿਚਾਰਾ ਬਚ ਗਿਆ। ਟ੍ਰੇਨਿੰਗ ਤੋਂ ਆ ਰਹੇ ਤੇ ਜੀਰਕਪੁਰ ਤੋਂ। ਚੰਗੀ ਭਲੀ ਅਸੀਂ ਹਜੇ ਦੇਖ ਰਹੇ ਤੇ ਕਿ ਵੀ ਸਾਨੂੰ ਸਿੰਪਲ ਬੱਸ ਮਿਲ ਜੇ, ਸਿੰਪਲ ਬੱਸ 'ਚ ਬਹਿ ਜਾਂਦੇ ਤਾਂ ਨਾ ਹੁੰਦਾ ਸਾਡਾ ਹਾਦਸਾ। ਇਹ ਬੱਸ ਉਹ 'ਚ ਬਹਿ ਗਏ, ਕਿਸਮਤ 'ਚ ਲਿਖਿਆ ਹੋਇਆ ਸੀ ਬਾਈ।
ਤਾਂ ਹੁਣ ਕਿੰਨੇ ਕੁ ਮਰੀਜ਼ ਜ਼ਖਮੀ ਲੱਗਦੇ?
ਹੁਣ ਮਰੀਜ਼ ਤਾਂ ਹੈਗੇ ਨੇ ਵੀਰੇ, ਘੱਟੋ ਘੱਟ 25-30 ਤਾਂ ਹੋਣਗੇ, 20-25, ਹਾਂ, 20-25 ਹੋਣਗੇ ਵੀਰੇ, ਜਿਨ੍ਹਾਂ ਦਾ ਲੋਸ ਕਾਫੀ ਹੋ ਗਿਆ, ਕਿਸੇ ਦੀ ਲੱਤ।
ਉੱਪਰ ਕਮਰੀ ਥੋੜਾ ਜਿਹਾ।
ਪਬਲਿਕ ਦੇ ਦੱਸਣ ਮੁਤਾਬਕ ਕੋਈ ਨਾਮਲੂਮ ਟੈਂਪੂ ਅੱਗੇ ਆ ਗਿਆ ਸੀਗਾ, ਜੋ ਟੈਂਪੂ ਨੂੰ ਬਚਾਉਂਦੇ ਹੋਏ ਡਰਾਈਵਰ ਨੇ ਬਹੁਤ ਸੂਝ-ਬੂਝ ਨਾਲ ਗੱਡੀ ਨੂੰ ਖਤਾਨਾ ਸਾਈਡ ਲਾਤਾ, ਜੋ ਪਲਟ ਗਈ। ਸਵਾਰੀਆਂ ਜ਼ਿਆਦਾ ਲੋਡ ਹੋਣ ਕਰਕੇ ਜ਼ਿਆਦਾ ਤਾਂ ਪਲਟੀ ਹੈ ਗੱਡੀ ਇਹ, ਪਰ ਜੇ ਡਰਾਈਵਰ ਨਾ ਬਚਾਉਂਦਾ ਤਾਂ ਹੋਰ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਤਾਂ ਜਿੱਦਾਂ ਜਾਣਕਾਰੀ ਦੀ ਵੀ ਦਿੱਤੀ ਗਈ ਹੈ ਕਿ ਜਦੋਂ ਹਾਦਸੇ ਦੀ ਜਾਣਕਾਰੀ ਮਿਲਦੀ ਹੈ ਤਾਂ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚ
ਹਾਂਜੀ ਸਰ, ਅਸੀਂ ਰੋਡ ਦੇ ਉੱਤੇ ਹੀ ਸੀਗੇ, ਗਸ਼ਤ ਕਰ ਰਹੇ ਸੀਗੇ। ਕੁਦਰਤੀ ਸਾਨੂੰ 2 ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚ ਗਏ। ਇਤਲਾਹ ਮਿਲਣ ਤੇ ਪਬਲਿਕ ਵੱਲੋਂ ਸਾਨੂੰ ਇਤਲਾਹ ਦਿੱਤੀ ਗਈ ਸੀ, ਤਾਂ ਅਸੀਂ ਮੌਕੇ ਤੇ ਜਦੋਂ ਪਹੁੰਚੇ, ਇੱਥੇ ਪੂਰਾ ਹਾਹਾਕਾਰ ਮੱਚੀ ਹੋਈ ਸੀ। ਇਹ ਵੋਲਵੋ ਬੱਸ ਹੋਣ ਕਰਕੇ ਅੰਦਰ ਹਵਾ ਨਹੀਂ ਕ੍ਰਾਸ ਹੋ ਰਹੀ ਸੀ, ਤਾਂ ਬਹੁਤ ਇੱਟਾਂ ਮਾਰ ਕੇ, ਸ਼ੀਸ਼ੇ ਭੰਨ ਕੇ, ਸਵਾਰੀਆਂ ਨੂੰ ਕੱਢ ਕੇ ਹਸਪੀਟਲ ਲੈ ਕੇ ਗਏ।
ਕਿੰਨੇ ਕੁ ਮਰੀਜ਼ ਦੀ ਜਾਣਕਾਰੀ ਹੈ ਸਰ ਜਿਹੜੀ?
ਸਰ, 20-22 ਦੇ ਕਰੀਬ ਸੱਟਾਂ ਲੱਗੀਆਂ ਨੇ, ਜਿਨ੍ਹਾਂ ਵਿੱਚੋਂ 16 ਮਰੀਜ਼ ਅਸੀਂ ਹਸਪੀਟਲ ਲੈ ਗਏ ਸੀ। ਪੰਜ ਚਾਰ ਮਰੀਜ਼ ਜਿਹੜੇ ਨੇ ਉਹ ਫਸਟ ਏਡ ਦੇ ਕੇ ਘਰਾਂ ਨੂੰ ਚਲੇ ਗਏ।